ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਬੜਾ ਲੱਖਾਂ ਦੇ ਹਿਸਾਬ ਨਾਲ ਦਸ ਸਾਡੀਆਂ ਮੱਝਾਂ ਰੁੜ ਗਈਆਂ, ਇੱਥੋਂ ਰੋੜ ਪਿਆ।
ਪੰਦਰਾਂ ਕੁ ਲੱਖ ਦੀਆਂ ਮੱਝਾਂ ਰੁੜ ਗਈਆਂ ਹੁੰਦੀਆਂ।
ਹਾਂ, ਬੜਾ ਜ਼ਿਆਦਾ।
ਪਾਣੀ ਦਾ ਕੁਝ ਪਤਾ ਲੱਗਿਆ ਕਿ ਕਿੰਨੇ ਕੁ ਵਜੇ ਪਾਣੀ ਜਿਹੜਾ ਇੱਥੇ ਦਾਖਲ ਹੋਇਆ ਪਿੰਡ ਦੇ ਵਿੱਚ?
ਸਾਨੂੰ ਕੁਛ ਨਹੀਂ ਪਤਾ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ?
ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਨੁਕਸਾਨ।
ਕੀ ਕਹਿਣਾ?
ਸਾਡੇ ਕੋਲ ਕੋਈ ਰੋਟੀ ਵਾਸਤੇ ਵੀ ਨਹੀਂ ਆਇਆ। ਅਸੀਂ ਖਰੇ ਕਿਵੇਂ ਟਾਈਮ ਪਾਸ ਕਰਦੇ ਪਏ ਆ ਆਪਣਾ।
ਸਾਡੇ ਪਸ਼ੂ ਸਾਰੇ ਰੁੜ ਗਏ ਨੇ, ਵੀਹ ਬਾਈ ਪਸ਼ੂ ਸਾਡੇ ਜਿਹੜੇ ਰੁੜ ਗਏ। ਅਸੀਂ ਬੱਚੇ ਲੈ ਕੇ ਮਸਾਂ ਹੀ ਨਿਕਲੇ ਇੱਥੋਂ, ਨਾ ਹੀ ਸਾਨੂੰ ਕੱਢਣ ਆਇਆ ਕੋਈ। ਅਸੀਂ ਪਿੰਡਾਂ ਦੇ ਸਹਿਯੋਗ ਨਾਲ ਹੀ ਇੱਥੇ ਖੜੇ ਆ ਜਿਹੜੇ ਹੁਣ ਖੜੇ ਆ। ਤੇ
ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿਸ ਤਰ੍ਹਾਂ ਕਿ Jagbani ਦੀ ਟੀਮ ਜਿਹੜੀ ਆ ਉਹ ਹੁਣ ਆਖਰੀ ਪਿੰਡ ਦੇ ਵਿੱਚ ਪਹੁੰਚੀ ਹੈਗੀ ਆ, ਜਿਹੜਾ ਆ ਬਾਰਡਰ ਦਾ ਆ ਤਾਸ਼ ਪਿੰਡ ਹੈਗਾ, ਉੱਥੇ ਪਹੁੰਚੇ ਆ ਔਰ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਦੇਣਾ ਚਾਹੁੰਦੇ ਆ ਕਿ ਇਸ ਪਿੰਡ ਦੇ ਵਿੱਚ ਜਿਹੜੇ ਹਾਲਾਤ ਨੇ ਆ ਲੋਕਾਂ ਦੇ, ਪਾਣੀ ਤੁਸੀਂ ਦੇਖੋ ਕਿਸ ਤਰ੍ਹਾਂ ਇੱਥੇ ਆ ਪੂਰੇ ਪਿੰਡ ਦੇ ਵਿੱਚ ਚੜਿਆ ਹੋਇਆ। ਔਰ ਜਿਸ ਤਰ੍ਹਾਂ ਕਿ ਪਿਛਲੇ ਦਿਨੀ ਰਾਵੀ ਦੀ ਦਰਿਆ ਦੀ ਹੜ੍ਹ ਦੇ ਕਾਰਨ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦੀ ਮਾਰ ਜਿਹੜੀ ਆ ਉਹ ਲੋਕਾਂ ਨੂੰ ਵੱਜ ਰਹੀ ਹੈਗੀ ਆ ਔਰ ਕਿੰਨਾ ਕੁ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਲੋਕਾਂ ਦੇ ਨਾਲ ਜਿਹੜੀ ਆ ਗੱਲਬਾਤ ਵੀ ਕਰਾਂਗੇ। ਤਾਂ ਤੁਸੀਂ ਹਾਲਾਤ ਜਿਹੜੇ ਆ ਦੇਖ ਸਕਦੇ ਹੋ ਪਿੰਡ ਦੇ ਕਿ ਇੱਥੇ ਪਿੰਡ ਤਾਸ਼ ਪਿੰਡ ਦੇ ਵਿੱਚ ਮੌਜੂਦ ਹੈਗੇ ਆ ਔਰ ਇੱਥੇ ਦੇ ਜਿਹੜੇ ਕਾਫੀ ਜਿਹੜਾ ਇਹਨਾਂ ਦਾ ਨੁਕਸਾਨ ਹੋ ਚੁੱਕਿਆ। ਥੱਲੇ ਵੀ ਤਸਵੀਰਾਂ ਨਾਲ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਕਿ ਗਾਰਾ ਜਿਹੜਾ ਉਹ ਪਾਣੀ ਦੇ ਨਾਲ ਜਿਹੜਾ ਉਹ ਆ ਚੁੱਕਿਆ ਹੋਇਆ, ਘਰਾਂ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਦਾਖਲ ਹੋ ਗਿਆ ਸੀ। ਇੱਥੇ ਜਿਹੜੇ ਪਿੰਡ ਦੇ ਲੋਕ ਨੇ, ਭੈਣਾਂ ਨੇ, ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ। ਕਿੰਨਾ ਕੁ ਨੁਕਸਾਨ ਹੋਇਆ?
ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਨੁਕਸਾਨ।
ਪਾਣੀ ਦਾ ਕੁਝ ਪਤਾ ਲੱਗਿਆ ਕਿ ਕਿੰਨੇ ਕੁ ਵਜੇ ਪਾਣੀ ਜਿਹੜਾ ਇੱਥੇ ਦਾਖਲ ਹੋਇਆ ਪਿੰਡ ਦੇ ਵਿੱਚ
ਸਾਨੂੰ ਕੁਛ ਨਹੀਂ ਪਤਾ ਹੈਗਾ ਕਿ ਸਾਨੂੰ ਕੁਛ ਨਹੀਂ ਪਤਾ ਲੱਗਿਆ ਕਦੋਂ ਪਾਣੀ ਆਇਆ, ਕਦੋਂ ਨਹੀਂ ਆਇਆ।
ਤੇ ਕਿਸ ਤਰ੍ਹਾਂ ਬਚਾਵ ਜਿਹੜਾ ਉਹ ਕੀਤਾ ਗਿਆ ਤੁਹਾਡੇ ਵੱਲੋਂ? ਕੋਈ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਉਹ ਇੱਥੇ ਮੌਕੇ ਤੇ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਸਾਡੇ ਕੋਲ ਕਿ ਕੋਈ ਨਹੀਂ ਪਿਆ।
ਸਾਨੂੰ ਅਲਰਟ ਵੀ ਨਹੀਂ ਕੀਤਾ ਗਿਆ ਕਿ ਪਾਣੀ ਆ ਰਿਹਾ ਏ।
ਜਿਸ ਤਰ੍ਹਾਂ ਕਿ ਮਾਨ ਸਰਕਾਰ ਨੇ ਕਿਹਾ ਹੈਗਾ ਕਿ ਅਸੀਂ ਜਿਹੜਾ ਮੁਆਵਜ਼ਾ ਵੀ ਦੇਵਾਂਗੇ, ਜਿੰਨਾ ਕੁ ਨੁਕਸਾਨ ਹੋਇਆ ਉਹਦਾ ਵੀ ਮੁਆਵਜ਼ਾ ਵੀ ਦੇਵਾਂਗੇ, ਕੀ ਕਹਿਣਾ?
ਅਸੀਂ ਬੱਚੇ
ਸਾਡੇ ਕੋਲ ਕੋਈ ਰੋਟੀ ਵਾਸਤੇ ਵੀ ਨਹੀਂ ਆਇਆ। ਅਸੀਂ ਖਰੇ ਕਿਵੇਂ ਟਾਈਮ ਪਾਸ ਕਰਦੇ ਪਏ ਆ ਆਪਣਾ।
ਸਾਡੇ ਪਸ਼ੂ ਸਾਰੇ ਰੁੜ ਗਏ ਨੇ, ਵੀਹ ਬਾਈ ਪਸ਼ੂ ਸਾਡੇ ਜਿਹੜੇ ਰੁੜ ਗਏ। ਅਸੀਂ ਬੱਚੇ ਲੈ ਕੇ ਮਸਾਂ ਹੀ ਨਿਕਲੇ ਇੱਥੋਂ, ਨਾ ਹੀ ਸਾਨੂੰ ਕੱਢਣ ਆਇਆ ਕੋਈ। ਅਸੀਂ ਪਿੰਡਾਂ ਦੇ ਸਹਿਯੋਗ ਨਾਲ ਹੀ ਇੱਥੇ ਖੜੇ ਆ ਜਿਹੜੇ ਹੁਣ ਖੜੇ ਆ। ਤੇ
ਇਹ ਬੀਬੀ ਵੀ ਹੈਗੇ ਨੇ ਸਾਡੇ ਨਾਲ। ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਬੜਾ, ਲੱਖਾਂ ਦੇ ਹਿਸਾਬ ਨਾਲ। ਦਸ ਸਾਡੀਆਂ ਮੱਝਾਂ ਰੁੜ ਗਈਆਂ, ਇੱਥੋਂ ਰੋੜ ਪਿਆ।
ਪੰਦਰਾਂ ਕੁ ਲੱਖ ਦੀਆਂ ਮੱਝਾਂ ਰੁੜ ਗਈਆਂ ਜਾਂਦੀਆਂ।
ਹਾਂ, ਬੜਾ ਜ਼ਿਆਦਾ ਮੇਰੇ ਪੁੱਤਰਾਂ ਦੇ।
ਤੇ ਜਦ ਪਾਣੀ ਆਇਆ ਸੀਗਾ ਪਿੰਡ ਦੇ ਵਿੱਚ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ ਜਿਹੜਾ ਕਹਿਰ ਦਾ ਜਿਹੜਾ ਮੰਜ਼ਰ ਵਾਪਰਿਆ ਹੈਗਾ?
ਚਾਰ ਦਾ ਟਾਈਮ ਸੀ।
ਸਵੇਰ ਦੇ
ਸਵੇਰੇ ਚਾਰ ਵਜੇ, ਹਾਂ, ਸਵੇਰੇ
ਸਵੇ ਆ
ਚਾਰ ਵਜੇ ਦਾ ਟਾਈਮ ਸੀਗਾ।
ਚਾਰ ਵਜੇ।
ਸਵੇਰ ਦੇ ਚ ਮੈਂ ਇੱਥੋਂ ਨਿਕਲੀ ਆ ਤੇ ਉੱਥੇ ਪਾਣੀ ਤੇ ਇੱਥੇ ਆਉਂਦੇ ਆਉਂਦੇ ਇੰਨਾ ਪਾਣੀ ਹੋ ਗਿਆ ਮੇਰੇ ਜਿੰਨਾ।
ਪੱਚੀ ਤਰੀਕ ਨੂੰ, ਪੱਚੀ ਤਰੀਕ।
ਤੇ ਮਾਤਾ ਜੀ, ਇੱਥੇ ਅ, ਇਹ ਮੰਜ਼ਰ ਜਿਹੜਾ ਦੇਖਣ ਨੂੰ ਮਿਲਿਆ ਹੈਗਾ, ਕਿੰਨੇ ਟਾਈਮ ਬਾਅਦ ਦੇਖਣ ਨੂੰ ਮਿਲਿਆ ਔਰ ਇਹ ਪਹਿਲੀ ਵਾਰੀ ਦੇਖਿਆ ਜਾਂ ਕਿਸ ਤਰ੍ਹਾਂ ਹੈਗਾ?
ਆਈ ਪਹਿਲੀ ਵਾਰ ਹੀ ਵੇਖਿਆ। ਆਈ ਉਹ ਤੇ ਰਹਿੰਦੇ ਪਏ ਆ।
ਕੋਈ ਅਲਰਟ ਨਹੀਂ ਕੀਤਾ ਗਿਆ ਪਹਿਲਾਂ ਵੀ ਪਾਣੀ ਛੱਡਣ ਲੱਗੇ ਆ ਜਿੱਦਾਂ।
ਹਾਂ, ਨਾ ਹੀ ਉਹਨਾਂ ਨੇ ਦੱਸਿਆ ਸਾਨੂੰ, ਕੀ ਪਤਾ। ਸਾਡੇ ਨਾਲ ਪਹਿਲੀ ਵਾਰ ਚਾਂਸ ਹੋਇਆ ਆ। ਉਦੋਂ ਹੀ ਪਤਾ ਲੱਗਾ ਜਦੋਂ ਸਾਡੇ ਉੱਤੇ ਹੀ ਪਾਣੀ ਚੜ ਗਿਆ।
ਤੇ ਮਾਨ ਸਰਕਾਰ, ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਆ ਅਸੀਂ ਕਿਸਾਨਾਂ ਦੇ ਨਾਲ ਅ, ਜੁੜੇ ਆ, ਮੈਂ ਵੀ ਕਿਸਾਨ ਦਾ ਪੁੱਤਰ ਹੈਗਾ, ਕੀ ਆਪਣੇ ਵੱਲੋਂ ਕੀ ਅਪੀਲ ਕਰੋਗੇ ਉਹਨਾਂ ਨੂੰ?
ਇਹੀ ਵੀ ਆ ਆ ਵੇਖ ਲੋ ਕੀ ਕੁਛ ਬਣਿਆ ਆ।
ਮਾਨ ਸਾਹਿਬ ਉੱਥੇ ਇਟਲੀ ਡੋਸਾ ਖਾਣ ਡੇ।
ਆ ਸਾਡੀਆਂ ਐਡੀਆਂ ਸੋਹਣੀਆਂ ਮੱਝਾਂ ਸੂਣ ਵਾਲੀਆਂ, ਅੱਜ ਭਲਕੇ ਸੂਣ ਵਾਲੀਆਂ ਰੁੜ ਗਈਆਂ ਆ ਦਸ ਮੱਝਾਂ।
ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ।
ਸਰਕਾਰ ਨੂੰ ਇਹ ਆ ਵੀ ਜ਼ਿਆਦਾ ਤੋਂ ਜ਼ਿਆਦਾ ਇਹਦੀ ਹੈਲਪ ਕੀਤੀ ਜਾਏ, ਜ਼ਿਆਦਾ ਤੋਂ ਜ਼ਿਆਦਾ ਆਂਦੀ ਹੈ। ਸਾਡੇ ਸਾਰੇ ਇਲਾਕੇ ਦੇ ਲੋਕ ਆਏ ਦੇ ਆ, ਸਵੇਰ ਦੇ ਲੱਗੇ ਦੇ ਆ। ਘੱਟ ਤੋਂ ਘੱਟ ਇਹਨਾਂ ਦੀਆਂ ਕਣਕਾਂ ਸਾਰਿਆਂ ਬਰਬਾਦ ਹੋ ਗਈਆਂ, ਕੋਠੇ ਦੇ ਉੱਪਰ ਕਣਕ ਪਾਈ ਆ। ਸਵੇਰ ਦੇ ਮਾਨੇ ਅੱਠ ਵਜੇ ਦੇ ਸਾਰੇ ਲੋਕ ਲੱਗੇ ਦੇ ਆ ਤੇ ਇਹਨਾਂ ਨੂੰ ਕੋਸ਼ਿਸ਼ ਕਰਨ ਡਿਆ ਵੀ ਜਿੰਨਾ ਕੁ ਮਾੜਾ ਮੋਟਾ ਬਚਾਅ ਹੋਏ, ਉਹ ਜ- ਲੀੜਾ ਕੱਪੜਾ ਇਹਦਾ ਬਾਹਰ ਕੱਢਿਆ।
ਸਰ, ਜਿਸ ਜਿਸ ਤਰ੍ਹਾਂ ਕਿ ਇਹ ਆਖੀਰਲਾ ਪਿੰਡ ਹੈਗਾ ਜਿਹੜਾ ਬਾਰਡਰ ਕੰਢੇ ਤੇ ਹੈਗਾ, ਔਰ ਕਿੰਨੇ ਕੁ ਘਰ ਇੱਥੇ ਲੋਕਾਂ ਦੇ ਹੈਗੇ ਨੇ ਜਿ- ਜਿਨ੍ਹਾਂ ਦਾ ਨੁਕਸਾਨ ਹੋਇਆ?
ਤਾਂ ਤਾਸ ਪਿੰਡ। ਜਿਹੜੇ ਇਹਨਾਂ ਦਾ ਇਹਨਾਂ ਦੇ ਵੀ ਆਪਣੇ ਦਸ ਬਾਰਾਂ ਕੁ ਘਰ ਆ ਇਹਨਾਂ ਦੇ
ਚਾਰ ਪੰਜ ਘਰ ਆ ਜਿਹੜਾ,
ਬਾਰਾਂ
ਜਿਹੜੇ।
ਚਾਰ ਪੰਜ ਘਰ ਆ ਜਿਨ੍ਹਾਂ ਦਾ
ਘਰ, ਬਾਰਾਂ
ਹਾਂ,
ਜ਼ਿਆਦਾ
ਘਰ
ਤੇ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਦਾ?
ਨੁਕਸਾਨ। ਇਹਨਾਂ ਦਾ ਬਚਿਆ ਹੀ ਕੁਝ ਨਹੀਂ ਹੈ,
ਨੁਕਸਾਨ ਤੇ ਇਹਦਾ ਲ- ਲੱਖਾਂ ਦਾ ਬਚਿਆ ਹੀ ਕੱਖ ਨਹੀਂ, ਇਹਦੇ ਪੱਲੇ ਕੁਛ ਨਹੀਂ।
ਗਲ ਕੱਪੜੇ
ਹਾਂ
ਉਹੀ ਬਚੇ ਦੇ ਇਹਨਾਂ
ਪਾਏ ਹੋਈ ਆ ਬਸ।
ਹਾਂ, ਇਹ ਮਾਤਾ ਦੇ ਗਲ ਦੇ ਕੱਪੜੇ ਆ ਬਸ ਪਏ ਦੇ ਆ।
ਦੇ ਉਹ।
ਹਾਂ, ਹੁਣ ਇਹ ਪੇਟੀਆਂ ਚੋਂ ਇਹਦਾ ਸਾਰਾ ਸਮਾਨ ਕੱਢਣ ਡਿਆ ਬਾਹਰ।
ਮਾੜਾ ਜਿਹਾ ਸਰ ਕੋਠਿਆਂ ਤੇ ਜਾ ਕੇ ਨਾ ਦੇਖੋ ਸਿਸਟਮ।
ਹਾਂ, ਸਵੇਰ
ਜੇ ਮੈਂ ਜੇ ਮੈਡੀਕਲ ਸੁਵਿਧਾ ਦੀ ਗ- ਗੱਲ ਕਰੀਏ ਜਾਂ ਉਹ ਕੋਈ ਅ, ਜਿਹੜਾ ਸੰਸਥਾ ਦੇ ਜਿਹੜੇ ਬੰਦੇ ਨੇ, ਅ, ਕ- ਅ, ਰੋਟੀ ਦਾ ਕਿਸ ਤਰ੍ਹਾਂ ਚੱਲ ਰਿਹਾ ਹੈਗਾ ਤੁਹਾਡਾ?
ਰੋਟੀ ਦਾ ਜੀ ਗੁਰਦੁਆਰਾ ਤਾਸ ਪਿੰਡ ਹੈ, ਪਿੰਡ ਦੀ ਲੋਕ ਹੈਲਪ ਕਰਨ ਡੇ ਆ, ਰੋਟੀ ਪਾਣੀ ਦਾ ਇਹਦਾ ਚੱਲੇ ਦਾ।
ਕੋਲ ਉੱਥੇ ਰਹਿੰਦੇ ਪਿਆ ਈ।
ਬਾਕੀ ਇਹਦਾ ਜਿਹੜਾ ਨੁਕਸਾਨ ਹੋਇਆ ਨਾ, ਉਹ ਗੌਰਮੈਂਟ ਜ਼ਿਆਦਾ ਤੋਂ ਜ਼ਿਆਦਾ ਇਹਦਾ ਜਿਹੜਾ ਨੁਕਸਾਨ ਜੋ ਵੀ ਆ ਹੈਲਪ ਕਰੇ ਬਸ।
ਤੇ ਕਿੰਨੀ ਅ, ਕਿੰਨੀ ਫਸਲਾਂ ਵੀ ਹੈਗੀਆਂ ਸੀਗੀਆਂ ਤੁਹਾਡੀਆਂ?
ਹਾਂ,
ਫਸਲਾਂ ਤੇ ਸਰ ਜ਼ਿਆਦਾ ਤੇ ਸਾਡਾ ਧਾਨੀ ਆ ਜੀ, ਤੇ ਧਾਨ ਸਾਰਾ ਹੀ ਤਕਰੀਬਨ ਪਾਣੀ ਦੀ ਜਿਹੜੀ ਛੁੱਟ ਪਈ ਆ ਉਹਦੇ ਨਾਲ ਸਾਰਾ ਹੀ ਫਸਲ, ਗੰਨੇ ਦੀ ਫਸਲ, ਧਾਨ ਜਿਹੜਾ ਸਾਰਾ ਬਿਲਕੁਲ ਤਬਾਹ
ਆ ਝੋਨਾ ਸਾਰਾ ਰੁੜ ਗਿਆ, ਪੱਕਿਆ ਝੋਨਾ।
ਸਭ ਬਰਬਾਦ ਹੋ ਗਿਆ ਸਾਰਾ।
ਹੋ ਚੁੱਕਿਆ। ਇਹ ਪ੍ਰਸ਼ਾਸਨ ਕੁਝ ਨਾ ਕੁਝ ਆ ਕੇ ਦੱਸਦਾ ਜਾਂ ਕੋਈ ਚੀਜ਼ ਦਾ ਵੀ ਸਾਨੂੰ ਹੁੰਦਾ ਵੀ ਇਹ ਪਾਣੀ ਦਾ ਲੈਵਲ ਵੱਧ ਚੁੱਕਿਆ ਜਾਂ ਪਾਣੀ ਛੱਡਿਆ ਚੁੱਕਿਆ ਡੈਮ ਦੇ, ਅਸੀਂ ਆਪਣਾ ਕਮ ਸੋ ਕਮ ਲੀੜਾ ਤੱਪਾ ਤੇ ਲੈ ਕੇ ਬਾਹਰ ਨਿਕਲ ਸਕਦੇ ਸੀ।
ਪੁੱਛੇ ਆ, ਦੱਸੇ
ਸਾਨੂੰ ਤੇ ਦੱਸਿਆ ਤੱਕ ਨਹੀਂ, ਉਦੋਂ ਹੀ ਪਤਾ ਲੱਗਾ ਜਦੋਂ ਪਾਣੀ ਜਿਹੜਾ ਦਸ ਦਸ ਫੁੱਟ ਜਿਹੜਾ ਇੱਥੇ ਆਣ ਚੁੱਕਿਆ, ਤੇ ਉਸ ਵੇਲੇ ਅਸੀਂ ਆਪਣਾ ਆਪ ਲੈ ਕੇ ਜਿਹੜਾ ਬਾਹਰ ਨੂੰ ਗਏ।
ਪਾਣੀ ਆ ਗਿਆ। ਕੋਈ ਅਲਰਟ ਨਹੀਂ ਕੀਤਾ ਗਿਆ ਪਹਿਲਾਂ ਕਿਸੇ ਨੂੰ।
ਤੇ ਇਹ ਮਾਤਾ ਦੀ ਸਾਡੀ ਜਿਹੜੇ ਆ ਕੱਪੜੇ, ਮਾਤਾ ਦੇ ਜਿਹੜੇ ਗਲ ਹੀ, ਇਹ ਗਲ ਹੀ ਆ, ਪਰਸੋਂ ਪੰਜ ਚਾਰ ਦਿਨ ਹੋ ਗਿਆ ਜਿਹੜੇ ਗਲ ਦੇ ਕੱਪੜੇ ਗਲ ਦੇ ਹੀ ਹੈ।
ਇਹੋ ਹੀ ਪਾਏ ਬਸ।
ਬਾਕੀ ਦੇਖੋ ਜੋ ਹੈ ਹੀ ਨਹੀਂ, ਰੁੜ ਗਿਆ ਸਭ ਕੁਝ।
ਆਹ ਦੇਖੋ ਮਾੜਾ ਜਿਹਾ ਇੱਧਰ।
ਦੇਖੋ ਸਰ ਕੋਠੇ ਦੀ ਨਿਊਜ਼ ਮਾੜਾ ਜਿਹਾ ਮਰਾਓ
ਬਾਕੀ ਅੰਦਰ ਜਾ ਕੇ ਦੇਖੋ ਅੰਦਰ ਜਾ ਕੇ ਦੇਖੋ।
ਅੰਦਰ ਫਿਰ।
ਤੁਸੀਂ ਵੀ, ਆਲ ਚਵੱਖੇ ਨਾਲੇ ਸਾਡੇ ਆ ਧਾਨ ਆ ਜਿਹੜਾ ਗ- ਗੰਨਾ ਆ ਸ਼ੂਗਰ ਮਿਲ ਦਾ, ਇਹ ਸਾਰਾ ਹੀ ਜਿਹੜਾ ਬਿਲਕੁਲ ਸਤਿਆਨਾਸ਼ ਹੋ ਚੁੱਕਿਆ।
ਤੇ ਬਾਕੀ ਅਸੀਂ ਮੀਡੀਆ ਨੂੰ ਕਹਿੰਦੇ ਆ ਵੀ ਤੁਹਾਡਾ ਧੰਨਵਾਦ ਬਹੁਤ ਜ਼ਿਆਦਾ। ਤੁਸੀਂ ਸਾਡੀ
ਕਿੰਨਾ ਕੁ ਅ, ਫਿਰ ਵੀ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਕੇਵਲ ਤੁਹਾਨੂੰ ਦੱਸ ਨਹੀਂ ਸਕਦੇ, ਨਾ ਤੇ ਜਾਇਆ ਜਾਇਆ ਜਾਂਦਾ, ਲੇਕਿਨ ਇੱਥੇ ਹੀ ਜਿਹੜਾ ਨੁਕਸਾਨ ਹੈ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਫਸਲ ਦਾ ਤੇ ਕੁਝ ਬਚਿਆ ਹੀ ਨਹੀਂ ਹੈਗਾ ਜੀ।
ਤੇ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਹੈ, ਫਸਟ ਟਾਈਮ ਦੇਖਿਆ ਜਾਂ ਅ, ਪਹਿਲੇ ਵੀ ਇਹ ਘਟਨਾ ਵੇਖੀ?
ਤੋ ਦੇਖੋ ਜੀ, ਅਸੀਂ ਆਪਣੀ ਹੋਸ਼ 'ਚ ਫਸਟ ਟਾਈਮ ਦੇਖੀ ਹੈ ਤਬਾਹੀ ਜਿਹੜੀ ਹੋਈ ਹੈ। ਪਹਿਲੇ ਤੇ ਪਾਣੀ ਆਉਂਦਾ ਸੀ, ਨਾਰਮਲ ਆਉਂਦਾ ਸੀ, ਨਿਕਲ ਜਾਂਦਾ ਸੀ। ਇਹ ਜਿੰਨੀ ਕਹਿਰ ਹੋਇਆ ਜਿਹੜਾ ਇਹ ਪੱਚੀ ਤਰੀਕ ਨੂੰ ਹੋਇਆ, ਇਹ ਤੋਂ ਵੱਧ ਜ਼ਿਆਦਾ ਕੋਈ ਚੀਜ਼ ਨਹੀਂ ਕਹਿ ਸਕਦੇ।
ਤਾਂ ਸੋ ਇਹ ਪਿੰਡ ਤਾਸ਼ ਦੀਆਂ ਜਿਹੜੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅਖੀਰਲਾ ਪਿੰਡ ਜਿਹੜਾ ਇਹ ਤਾਸ਼ ਦਾ ਹੈਗਾ ਔਰ ਇੱਥੇ ਜਿਹੜੇ ਲੋਕ ਨੇ ਉਹ ਕਾਫੀ ਜਿਹੜੇ ਆ ਉਹ ਪਰੇਸ਼ਾਨ ਨੇ ਔਰ ਇਹਨਾਂ ਦਾ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਇੱਥੇ ਨਸੀ ਨਹੀਂ ਪਹੁੰਚਿਆ ਸੀਗਾ, ਨਾ ਹੀ ਸਾਨੂੰ ਮੈਡੀਕਲ ਫੈਸਿਲਿਟੀ ਮਿਲਦੀ ਪਈ ਹੈ ਔਰ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਔਰ ਉਹਦਾ ਬਾਰੇ ਵੀ ਇਹਨਾਂ ਨੂੰ ਕੁਝ ਅੰਦਾਜ਼ਾ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਘਰਾਂ ਦੇ ਘਰ ਜਿਹੜੇ ਆ ਉਹ ਤਹਿਸ ਨਹਿਸ ਹੋ ਚੁੱਕੇ ਨੇ। ਇਹਨਾਂ ਨੂੰ ਆਪਣਾ ਬਚਾਵ ਕਰਨ ਲਈ ਅ, ਜਿਹੜੀ ਆ ਬਹੁਤ ਮੁਕ- ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਹੈਗਾ। ਇਹਨਾਂ ਨੇ ਮਾਨ ਸਰਕਾਰ ਕੋਲੋਂ ਅਪੀਲ ਕੀਤੀ ਹੈਗੀ ਆ ਕਿ ਸਾਡਾ ਜਿੰਨਾ ਵੀ ਹਰਜਾਨਾ ਹੈਗਾ ਉਹ ਸਾਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ, ਤਾਂ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਜਿਹੜਾ ਫਿਰ ਆਪਣੀ ਜ਼ਿੰਦਗੀ ਜਿਹੜੀ ਆ ਸਹੀ ਢੰਗ ਦੇ ਨਾਲ ਜੀ ਸਕੀਏ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।